ਦੇਖੀ ਜਾਨਾ ਜਦ ਦੀ ਜ਼ਿੰਦਗੀ ਰਹਿ ਗਈ ਅੱਧਿਓਂ ਅੱਧੀ ਜ਼ਿੰਦਗੀ, ਦੂਰ ਦਰਾਡਿਓਂ ਤੱਕੀ ਜਾਨਾ ਸ਼ਿਮਲੇ ਰੂਹ ਤੇ ਬੱਧੀ ਜ਼ਿੰਦਗੀ। ਤੂੰ ਬਣ ਕੇ ਕਿੱਥੋਂ ਲਲਾਰਨ ਆ ਗਈ, ਤੂੰ ਬਣ ਕੇ ਕਿੱਥੋਂ ਲਲਾਰਨ ਆ ਗਈ, ਪਹਿਲਾਂ ਤਾਂ ਸੀ ਭੱਦੀ ਜ਼ਿੰਦਗੀ। ਮੈਨੂੰ ਜ਼ਿੰਦਗੀ ਨੇ ਹੈ ਬੰਨ੍ਹਿਆ, ਮੈਨੂੰ ਜ਼ਿੰਦਗੀ ਨੇ ਹੈ ਬੰਨ੍ਹਿਆ, ਤੂੰ ਕਿੱਲੇ ਨਾਲ ਬੱਧੀ ਜ਼ਿੰਦਗੀ। ਆਹ ਬਹੁਤ ਸੋਹਣਾ ਸ਼ੇਰ ਆ ਕਿ ਤੇਰਾ ਆਸਣ ਲੱਗ ਜਾਏ ਉੱਤੇ, ਤੇਰਾ ਆਸਣ ਲੱਗ ਜਾਏ ਉੱਤੇ, ਬਣ ਜਾਏ ਤੇਰੀ ਗੱਦੀ ਜ਼ਿੰਦਗੀ। ਅਗਲਾ ਇਸ ਤੋਂ ਵੀ ਸੋਹਣਾ ਕਿ ਤੇਰਾ ਆਸਣ ਲੱਗ ਜਾਏ ਉੱਤੇ, ਬਣ ਜਾਏ ਤੇਰੀ ਗੱਦੀ ਜ਼ਿੰਦਗੀ। ਇੱਕ ਤੇਰੇ ਨਾਲ ਮਾਰੀਆਂ ਗੱਲਾਂ, ਇੱਕ ਤੇਰੇ ਨਾਲ ਮਾਰੀਆਂ ਗੱਲਾਂ, ਬਾਕੀ ਸਾਰੀ ਰੱਦੀ ਜ਼ਿੰਦਗੀ। ਦੁਨੀਆ ਨੂੰ ਤੋੜ ਦੇਵਾਂ ਆਪਣੇ ਖਿਆਲਾਂ ਵਿੱਚ, ਦੁਨੀਆ ਨੂੰ ਤੋੜ ਦੇਵਾਂ ਆਪਣੇ ਖਿਆਲਾਂ ਵਿੱਚ, ਦੁਨੀਆ ਨੂੰ ਜੋੜ ਦੇਵਾਂ ਆਪਣੇ ਖਿਆਲਾਂ ਵਿੱਚ। ਹੱਥ ਮੇਰੀ ਸੋਚ ਹੱਥ ਹੱਥ ਮੇਰੀ ਸੋਚ ਦਾ ਜੇ ਪਵੇ ਮੰਦ ਅਕਲੀ ਨੂੰ, ਬਾਂਹ ਫੜ ਕੇ ਮਰੋੜ ਦੇਵਾਂ ਆਪਣੇ ਖਿਆਲਾਂ ਵਿੱਚ। ਆਪ ਹੁਦਰੇ ਅਸੂਲ ਨੇ, ਆਪ ਹੁਦਰੇ ਅਸੂਲ ਨੇ, ਆਪ ਹੁਦਰੇ ਫਜ਼ੂਲ ਨੇ, ਆਪ ਹੁਦਰਾ ਨਿਚੋੜ ਦੇਵਾਂ ਆਪਣੇ ਖਿਆਲਾਂ ਵਿੱਚ। ਹੋਇਆ ਅਹਿਸਾਸ, ਹੋਇਆ ਅਹਿਸਾਸ ਸਾਰੇ ਇਹ ਖਿਆਲਾਂ ਦਾ ਤਮਾਸ਼ਾ ਏ, ਹੋਇਆ ਅਹਿਸਾਸ ਸਾਰੇ ਖਿਆਲਾਂ ਦਾ ਤਮਾਸ਼ਾ ਏ, ਖਿਆਲਾਂ ਨੂੰ ਹੀ ਰੋੜ ਦੇਵਾਂ ਆਪਣੇ ਖਿਆਲਾਂ ਵਿੱਚ। ਅਗਲਾ ਸ਼ੇਰ ਬਹੁਤ ਸੋਹਣਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂ ਕਿ ਇਹ ਸਦਾ ਲਈ ਨਹੀਂ ਹੋਣੇ, ਇਹ ਸਦਾ ਲਈ ਨਹੀਂ ਹੋਣੇ, ਕਾਇਨਾਤ ਦੇ ਜੇ ਹੋਣਗੇ, ਸ਼ੇਰ ਵਿਰਲੇ ਨੂੰ ਜਾਪਣੇ ਇਹ ਆਪਣੇ ਖਿਆਲਾਂ ਵਿੱਚ। ਖੌਰੇ ਕਿੱਥੇ ਲੋੜ ਏ ਤੇ ਕਿੱਥੇ ਜਾ ਕੇ ਮੈਂ ਦਾਨ ਦਿੱਤਾ, ਖੌਰੇ ਕਿੱਥੇ ਲੋੜ ਏ ਤੇ ਕਿੱਥੇ ਜਾ ਕੇ ਮੈਂ ਦਾਨ ਦਿੱਤਾ, ਆਪਣੇ ਵੱਲਿਓਂ ਤਾਂ ਬੋੜ ਦੇਵਾਂ ਆਪਣੇ ਖਿਆਲਾਂ ਵਿੱਚ। ਕਦੇ ਆਪਣੇ ਆਪ ਨੂੰ ਬੇਕਦਰ ਜਿਹਾ ਜਾਪਦਾ ਹਾਂ, ਕਦੇ ਆਪਣੇ ਆਪ ਨੂੰ ਬੇਕਦਰ ਜਿਹਾ ਜਾਪਦਾ ਹਾਂ, ਕਦੇ ਤੇ ਕਦੇ ਬੈਠ ਦਸ ਲੋੜ ਦੇਵਾਂ ਆਪਣੇ ਖਿਆਲਾਂ ਵਿੱਚ। ਜਿਹੜਾ ਚੰਡੀਗੜ੍ਹ ਤੋਂ ਮੁੜਿਆ, ਜਿਹੜਾ ਚੰਡੀਗੜ੍ਹ ਤੋਂ ਮੁੜਿਆ ਮੁੜਿਆ ਉਹੀ ਸ਼ਾਇਰ ਏ, ਜਿਹੜਾ ਚੰਡੀਗੜ੍ਹ ਤੋਂ ਮੁੜਿਆ ਮੁੜਿਆ ਉਹੀ ਸ਼ਾਇਰ ਏ, ਤੁਰਦਾ ਜਿਹੜਾ ਰੁੜਿਆ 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 ਉਹੀ ਸ਼ਾਇਰ ਏ। ਸ਼ੁਕਰੀਆ। ਜਿਹੜਾ ਚੰਡੀਗੜ੍ਹ ਤੋਂ ਮੁੜਿਆ ਮੁੜਿਆ ਉਹੀ ਸ਼ਾਇਰ ਏ, ਤੁਰਦਾ ਜਿਹੜਾ ਰੁੜਿਆ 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 ਉਹੀ ਸ਼ਾਇਰ ਏ। ਮਿੱਠੀਆਂ ਉਹਦੀਆਂ ਗੱਲਾਂ, ਮਿੱਠੀਆਂ ਉਹਦੀਆਂ ਗੱਲਾਂ, ਗੱਲਾਂ ਗੱਲਾਂ ਦੇ ਵਿੱਚ ਦਿਲ ਬਦਲੇ, ਦਿਲ ਤੁੜਵਾ ਕੇ ਅੰਦਰੋਂ ਕੁੜਿਆ ਕੁੜਿਆ ਉਹੀ ਸ਼ਾਇਰ ਏ।
ਅਗਲਾ ਬਹੁਤ ਸੋਹਣਾ ਕਿ ਪਹਿਲੀ ਨਜ਼ਰੇ ਤੈਨੂੰ ਤੱਕ ਕੇ ਦੂਜੀ ਨਜ਼ਰੇ ਲਾਵਾਂ ਤੱਕ ਲੀਆਂ। ਕਿ ਇੰਨੀ ਜ਼ਿਆਦਾ ਐਕਸਪੈਕਟੇਸ਼ਨ ਕਰ ਲੈਂਦੇ ਆਪਾਂ ਕਿ ਪਹਿਲੀ ਨਜ਼ਰੇ ਤੈਨੂੰ ਤੱਕ ਕੇ ਦੂਜੀ ਨਜ਼ਰੇ ਲਾਵਾਂ ਤੱਕ ਲੀਆਂ, ਇੰਨੀ ਛੇਤੀ ਜੁੜਿਆ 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 ਉਹੀ ਸ਼ਾਇਰ ਏ। ਅਗਲਾ ਵੀ ਬਹੁਤ ਸੋਹਣਾ ਕਿ ਅੱਗ ਦਾ ਇਹ ਸਮੁੰਦਰ ਹੈ, ਅੱਗ ਦਾ ਇਹ ਸਮੁੰਦਰ ਹੈ, ਬਹੁਤ ਡੁੱਬ ਜਾਂਦੇ ਕਈ ਤਰ ਲੈਂਦੇ। ਅੱਗ ਦਾ ਇਹ ਸਮੁੰਦਰ ਹੈ, ਬਹੁਤ ਡੁੱਬ ਜਾਂਦੇ ਕਈ ਤਰ ਲੈਂਦੇ, ਜਿਹੜਾ ਜਿਹੜਾ ਆਉਂਦੇ ਅੱਗ ਤੇ ਤੁਰਿਆ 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 ਉਹੀ ਸ਼ਾਇਰ ਏ। ਹੱਥ ਆਪਣੇ ਕੰਮ ਨੂੰ ਦੇਤੇ, ਹੱਥ ਲੋਹੇ ਨੂੰ, ਪੈਰ ਮਿੱਟੀ ਨੂੰ, ਸਿਰ ਸੋਚਾਂ ਨੂੰ, ਉਹਨੇ ਵੰਡ ਦਿੱਤੇ ਮਿਹਨਤ ਬਦਲੇ। ਪੈਰ ਹੱਥ ਲੋਹੇ ਨੂੰ, ਪੈਰ ਮਿੱਟੀ ਨੂੰ, ਸਿਰ ਸੋਚਾਂ ਨੂੰ, ਉਹਨੇ ਵੰਡ ਦਿੱਤੇ ਮਿਹਨਤ ਬਦਲੇ। ਨਾ ਨੁੱਕਰ ਤੋਂ ਦਿਲ ਭੁਰਿਆ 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 ਉਹੀ ਸ਼ਾਇਰ ਏ। ਸ਼ੁਕਰੀਆ ਬਹੁਤ ਬਹੁਤ। ਮਸਾਂ ਤਾਂ ਮਾਂ ਤੋਂ ਸਿੱਖੇ ਇਹ ਸਲੀਕੇ ਮੈਂ, ਮਸਾਂ ਤਾਂ ਮਾਂ ਤੋਂ ਸਿੱਖੇ ਇਹ ਸਲੀਕੇ ਮੈਂ, ਸਿੱਖ ਨਾ ਜਾਵਾਂ ਤੇਰੇ ਤੌਰ ਤਰੀਕੇ ਮੈਂ। ਕਹਿੰਦਾ ਕਿ ਪਰਸੋਂ ਸਵੇਰੇ ਮੈਸੇਜ ਤੈਨੂੰ ਕੀਤਾ ਸੀ, ਪਰਸੋਂ ਸਵੇਰੇ ਮੈਸੇਜ ਤੈਨੂੰ ਕੀਤਾ ਸੀ, ਸਾਰੀ ਰਾਤ ਹੀ ਮੈਸੇਜ ਤੇਰੇ ਉਡੀਕੇ ਮੈਂ। ਅਗਲਾ ਅਗਲਾ ਬਹੁਤ ਸੋਹਣਾ ਕਿ ਹਾਏ ਹਾਏ ਤੇਰੇ ਮੂਡ ਸਵਿੰਗ ਲੈ ਬਹਿ ਗਏ ਨੇ, ਹਾਏ ਹਾਏ ਤੇਰੇ ਮੂਡ ਸਵਿੰਗ ਲੈ ਬਹਿ ਗਏ ਨੇ, ਭੁੱਲਦਾ ਜਾਵਾਂ ਜਿਹੜੀ ਯਾਦ ਸੀ ਜੀ ਕੇ ਮੈਂ। ਸਾਰੀ ਜਨਰਲ ਨੌਲੇਜ ਭੁੱਲ ਗਏ। ਕਿ ਆਪ ਤਾਂ ਲੈਂਦਾ ਸਿਸਕੀਆਂ, ਆਪ ਤਾਂ ਲੈਣਾ ਸਿਸਕੀਆਂ ਤੇਰੇ ਪਿਆਰ ਦੀਆਂ, ਆਪ ਤਾਂ ਲੈਣਾ ਸਿਸਕੀਆਂ ਤੇਰੇ ਪਿਆਰ ਦੀਆਂ, ਗਲ ਨਾਲ ਲਾ ਲਏ ਜਿਹੜੇ ਜਿਹੜੇ ਚੀਕੇ ਮੈਂ। ਕਹਿੰਦਾ ਕਿ ਪਾਸਾ ਮੋੜਿਆ ਪਰ ਮੈਂ ਨਹੀਂ ਗਰੂਰ ਕੀਤਾ, ਪਾਸਾ ਮੋੜਿਆ ਪਰ ਮੈਂ ਨਹੀਂ ਗਰੂਰ ਕੀਤਾ, ਟੈਕਸ ਨਹੀਂ ਛੱਡੇ ਨੀਲੇ ਕਰਕੇ ਠੀਕ ਠੀਕੇ ਮੈਂ। ਕਿ ਮੈਂ ਸੀਨ ਕਰਕੇ ਮੈਸੇਜ ਨਹੀਂ ਛੱਡਿਆ। ਕਦੇ ਨਾ ਪੂਰੀ ਅੱਖ ਲੱਗੀ, ਕਦੇ ਨਾ ਪੂਰੀ ਅੱਖ ਲੱਗੀ, ਅੱਗ ਰਾਖ ਤੋਂ ਕਦੇ ਨਾ ਵੱਖ ਲੱਗੀ। ਸਾਥੋਂ ਹੋਏ ਨਾ ਫੈਸਲੇ ਖੁਦ ਹੱਕੀਂ, ਸਾਥੋਂ ਹੋਏ ਨਾ ਫੈਸਲੇ ਖੁਦ ਹੱਕੀਂ, ਨਾ ਸਾਥੋਂ ਹੂਕ ਕੋਈ ਆਪਣੇ ਪੱਖ ਲੱਗੀ। ਅਸੀਂ ਹੋ ਗਏ ਇਸ਼ਕ 'ਚ ਰਾਖ ਰੰਗੇ, ਅਸੀਂ ਹੋ ਗਏ ਇਸ਼ਕ 'ਚ ਰਾਖ ਰੰਗੇ, ਸਾਨੂੰ ਅੱਗ ਤਬਾਹੀਆਂ ਦੀ ਵੱਖ ਲੱਗੀ। ਸ਼ੇਰ ਜ਼ਖਮੀ ਸੋਚਦਾ ਏ ਹਾਲੇ ਵੀ, ਸ਼ੇਰ ਜ਼ਖਮੀ ਸੋਚਦਾ ਏ ਹਾਲੇ ਵੀ, ਸ਼ੁਕਰ ਹੋਇਆ ਕਿ ਗੋਲੀ ਮੇਰੇ ਹੱਥ ਲੱਗੀ।
ਸ਼ੁਕਰੀਆ। ਸ਼ੇਰ ਜ਼ਖਮੀ ਸੋਚਦਾ ਹੈ ਹਾਲੇ ਵੀ, ਸ਼ੁਕਰ ਹੋਇਆ ਕਿ ਗੋਲੀ ਮੇਰੇ ਹੱਥ ਲੱਗੀ। ਉਹਨੇ ਸੋਚਿਆ ਬਸ ਖੁਦਾ ਦੇ ਨਾਮ ਬਾਰੇ, ਉਹਨੇ ਸੋਚਿਆ ਬਸ ਖੁਦਾ ਦੇ ਨਾਮ ਬਾਰੇ, ਘੜੀ ਸੁਰਤ ਨਾ ਉਹਦੀ ਕੱਖ ਲੱਗੀ। ਖੈਰ ਖੈਰ ਖੁਦਾ ਕੋਈ ਆਪ ਹੀ ਕਰੇ ਮਿਹਰ, ਖੈਰ ਖੁਦਾ ਕੋਈ ਆਪ ਹੀ ਕਰੇ ਮਿਹਰ, ਸਾਗਰ ਹੰਝੂਆਂ ਦਾ ਬੇੜੀ ਲੱਖ ਲੱਗੀ। ਲੰਘ ਜਾਵਾਂ ਲੰਘ ਜਾਵਾਂਗਾ ਅੱਗੇ ਨੂੰ, ਲੰਘ ਜਾਵਾਂਗਾ ਅੱਗੇ ਨੂੰ, ਝਾੜ ਕੇ ਆਪਣੇ ਝੱਗੇ ਨੂੰ। ਪਾਸਾ ਵੱਟ ਕੇ ਲੰਘ ਜਾਂਗਾ, ਪਾਸਾ ਵੱਟ ਕੇ ਲੰਘ ਜਾਂਗਾ, ਦੁੱਖ ਕਿਸੇ ਮੱਥੇ ਲੱਗੇ ਨੂੰ।
ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਖੂਬ।
ਮੇਰੀ ਕੋਈ ਰਿਆਸਤ ਨਹੀਂ ਏ, ਮੇਰੀ ਕੋਈ ਰਿਆਸਤ ਨਹੀਂ ਏ, ਪਰ ਇੱਕ ਚੰਗਾ ਰਾਜਾ ਹਾਂ।
ਪਰ ਇੱਕ ਚੰਗਾ ਰਾਜਾ, ਕੀ ਬਾਤ ਹੈ,
ਮੇਰੀ ਕੋਈ ਰਿਆਸਤ ਨਹੀਂ ਏ, ਪਰ ਇੱਕ ਚੰਗਾ ਰਾਜਾ ਹਾਂ। ਆਪਣੇ ਆਪੇ ਆਪਣਾ ਮਾਣ ਕਰਾਂਗਾ, ਖੁਦ ਮਾਰ ਕੇ ਉੱਚੀ ਡੱਗੇ ਨੂੰ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਖੂਬ, ਬਹੁਤ ਸੋਹਣਾ ਜੀ।
ਸ਼ੁਕਰੀਆ। ਫਿਕਰ ਨਾ ਕੋਈ ਕਿਸੇ ਗੱਲ ਦਾ ਏ,
ਫਿਕਰ ਨਾ ਕਿਸੇ ਕੋਈ ਗੱਲ ਦਾ ਹੈ,
ਫਿਕਰ ਨਾ ਕੋਈ ਕਿਸੇ ਗੱਲ ਦਾ ਏ, ਕਿ ਕਿਹੜਾ ਫਿਕਰ ਕਰੇਂਦਾ ਏ।
ਕੀ ਬਾਤ ਹੈ, ਬਹੁਤ ਖੂਬ,
ਫਿਕਰ ਨਾ ਕੋਈ ਕਿਸੇ ਗੱਲ ਦਾ ਏ, ਕਿ ਕਿਹੜਾ ਫਿਕਰ ਕਰੇਂਦਾ ਏ। ਕਿਹੜਾ ਮਿਲਿਆ ਪਿਛਲੀ ਕਿਹੜਾ ਮਿਲਿਆ ਪਿਛਲੀ ਵਾਰੀ ਤੇ ਕਿਹੜਾ ਮਿਲੇਗਾ ਅੱਗੇ ਨੂੰ।
ਕੀ ਬਾਤ ਹੈ, ਕਿਹੜਾ ਮਿਲੇਗਾ ਅੱਗੇ ਨੂੰ। ਬਹੁਤ ਖੂਬ ਬਾਈ, ਬਹੁਤ ਖੂਬ, ਤਾੜੀਆਂ ਜ਼ੋਰਦਾਰ ਮਾਰੋ ਬਈ ਸਾਰੇ।
ਕਹਿੰਦਾ ਕਿ ਕੱਕਾ ਬਣ ਕੇ ਕਬੂਤਰ ਬੈਠਾ, ਕੱਕਾ ਬਣ ਕੇ ਕਬੂਤਰ ਬੈਠਾ, ਘੱਗਾ ਘਰ ਦੇ ਬਨੇਰੇ ਤੇ।
ਵਾਹ ਜੀ ਵਾਹ, ਬਹੁਤ ਖੂਬ,
ਤਾਂ ਹੀ ਬਣ ਕੇ ਗਮਲਾ ਮਹਿਕੇ, ਤਾਂ ਹੀ ਬਣ ਕੇ ਗਮਲਾ ਮਹਿਕੇ, ਕੋਈ ਫਿਕਰ ਨਾ ਕਹਿੰਦੇ ਗੱਗੇ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਖੂਬ
ਕਿ ਇੱਕ ਬਹੁਤ ਸੋਹਣੀ ਇਹਦੇ ਵਿੱਚ ਮੈਨੂੰ ਦੱਸਣ ਦੀ ਲੋੜ ਆ ਕਿ ਜੱਗਾ ਡਾਕੂ ਹੋਇਆ, ਬਟ ਆਪਾਂ ਉਹਨੂੰ ਜੱਗਾ ਡਾਕੂ ਹੀ ਕਹਿੰਦੇ ਆ, ਪਰ ਉਹਦੀ ਮਾਂ ਤਾਂ ਨਹੀਂ ਉਹਨੂੰ ਜੱਗਾ ਡਾਕੂ ਕਹਿੰਦੀ ਹੋਣੀ, ਉਹ ਤਾਂ ਉਹਨੂੰ ਜੱਗੂ ਕਹਿੰਦੀ ਹੋਣੀ ਆ, ਜੱਗਾ ਕਹਿੰਦੀ ਹੋਣੀ ਆ।
ਜੀ।
ਕਿ ਭਾਵੇਂ ਕਈ ਕਿਤਾਬਾਂ ਪੜ੍ਹ ਲਈਏ, ਕੋਈ ਪੜ੍ਹ ਨਾ ਸਕੇ ਰੂਹ ਪੂਰੀ ਨੂੰ। ਭਾਵੇਂ ਕਈ ਕਿਤਾਬਾਂ ਪੜ੍ਹ ਲਈਏ, ਕੋਈ ਪੜ੍ਹ ਨਾ ਸਕੇ ਰੂਹ ਪੂਰੀ ਨੂੰ। ਸਭ ਡਾਕੂ ਕਹਿ ਕੇ ਜਾਣਦੇ ਨੇ, ਮਾਂ ਜਾਣਦੀ ਏ ਪੁੱਤ ਜੱਗੇ ਨੂੰ। ਸ਼ੁਕਰੀਆ। ਕਿ ਮੇਰੇ ਕਮਰੇ ਦੀਆਂ ਮੇਰੇ ਕਮਰੇ ਦੀਆਂ ਚਾਰ ਕੰਧਾਂ ਨੇ, ਮੇਰੇ ਕਮਰੇ ਦੀਆਂ ਚਾਰ ਕੰਧਾਂ ਨੇ, ਪਰ ਨੈਣਾਂ ਲਈ ਸਰਹੱਦਾਂ ਨਹੀਂ। ਮੇਰੇ ਕਮਰੇ ਦੀਆਂ ਚਾਰ ਕੰਧਾਂ ਨੇ, ਪਰ ਨੈਣਾਂ ਲਈ ਸਰਹੱਦਾਂ ਨਹੀਂ। ਮੈਂ ਉਂਝ ਹੀ ਅੰਦਰ ਵੜਿਆ ਰਹਿਣਾ, ਮੇਰੇ ਮੈਂ ਉਂਝ ਹੀ ਅੰਦਰ ਵੜਿਆ ਰਹਿਣਾ, ਨਾਲ ਗੁਰਾਂ ਹੱਲੇ ਬੱਧਾ ਨਹੀਂ। ਹੀਰ ਗੁਲਕੰਦ ਮੇਰੇ ਕੋਲ ਥੋੜ੍ਹੀ ਏ, ਹੀਰ ਗੁਲਕੰਦ ਮੇਰੇ ਕੋਲ ਥੋੜ੍ਹੀ ਏ, ਮੈਂ ਉਹਦੇ ਨਾਲ ਹਲੇ ਲੱਦਾ ਨਹੀਂ। ਹੀਰ ਗੁਲਕੰਦ ਮੇਰੇ ਕੋਲ ਥੋੜ੍ਹੀ ਏ, ਮੈਂ ਉਹਦੇ ਨਾਲ ਹਲੇ ਲੱਦਾ ਨਹੀਂ। ਇਸ਼ਕ ਦੀ ਮੈਂ ਇਸ਼ਕ ਦੀ ਮਹਿਫਲ ਲੁਕ ਲੁਕ ਦੇਖਾਂ, ਇਸ਼ਕ ਦੀ ਮਹਿਫਲ ਲੁਕ ਲੁਕ ਦੇਖਾਂ, ਮੈਨੂੰ ਆਇਆ ਸੱਦਾ ਨਹੀਂ।
ਇਸ਼ਕ ਦੀ ਮਹਿਫਲ ਲੁਕ ਲੁਕ ਦੇਖਾਂ, ਮੈਨੂੰ ਆਇਆ ਸੱਦਾ ਨਹੀਂ। ਗਜ਼ਲ 'ਚ ਗੱਲ ਤੇ ਗੌਰ ਕਰੀਦੀ, ਗਜ਼ਲ 'ਚ ਗੱਲ ਤੇ ਗੌਰ ਕਰੀਦੀ, ਦੇਖੀ ਦਾ ਦੱਦਾ ਧੱਦਾ ਨਹੀਂ। ਗਜ਼ਲ 'ਚ ਗੱਲ ਤੇ ਗੌਰ ਕਰੀਦੀ, ਦੇਖੀ ਦਾ ਦੱਦਾ ਧੱਦਾ ਨਹੀਂ। ਕਾਲੀ ਰਾਤ 'ਚ ਚੰਨ ਨੂੰ ਦੇਖੀ, ਕਾਲੀ ਰਾਤ 'ਚ ਚੰਨ ਨੂੰ ਦੇਖੀ, ਰੰਗ ਉਹਦਾ ਬਾਹਲਾ ਭੱਦਾ ਨਹੀਂ। ਸ਼ੁਕਰੀਆ। ਸਭ ਮਕਬੂਲ ਹੁੰਦਾ ਤੇਰਾ ਸਰਤਾਜ, ਸਭ ਮਕਬੂਲ ਹੁੰਦਾ ਤੇਰਾ ਸਰਤਾਜ, ਸਿੱਖਣਾ ਅਸੂਲ ਹੁੰਦਾ ਤੇਰਾ ਸਰਤਾਜ। ਹਰ ਇੱਕ ਬੋਲ ਤੇਰਾ ਜਿਵੇਂ ਕੋਈ ਕਿਤਾਬ ਹੋਵੇ, ਹਰ ਇੱਕ ਬੋਲ ਤੇਰਾ ਜਿਵੇਂ ਕੋਈ ਕਿਤਾਬ ਹੋਵੇ, ਇੱਥੇ ਕੋਈ ਸਕੂਲ ਹੁੰਦਾ ਤੇਰਾ ਸਰਤਾਜ। ਸਾਡਾ ਸਮਾਂ ਕੀਮਤੀ ਜੋ, ਸਾਡਾ ਸਮਾਂ ਕੀਮਤੀ ਜੋ ਗੀਤ ਸੁਣ ਲੰਘੇ ਤੇਰਾ, ਸਾਡਾ ਸਮਾਂ ਕੀਮਤੀ ਜੋ ਗੀਤ ਸੁਣ ਲੰਘੇ ਤੇਰਾ, ਉਹ ਪਲ ਨਾ ਫਸੂਲ ਹੁੰਦਾ ਮੇਰਾ ਸਰਤਾਜ। ਇਸ਼ਕੇ ਦੇ ਫੁੱਲਾਂ ਵਾਲੇ ਰੱਸਿਆਂ ਨੇ ਕੱਸਿਆ ਏ, ਇਸ਼ਕੇ ਦੇ ਫੁੱਲਾਂ ਵਾਲੇ ਰੱਸਿਆਂ ਨੇ ਕੱਸਿਆ ਏ, ਝੂਟਾ ਜਦੋਂ ਝੂਲ ਹੁੰਦਾ ਤੇਰਾ ਸਰਤਾਜ। ਬਹੁਤ ਸ਼ੁਕਰੀਆ, ਧੰਨਵਾਦ, thank you.